जय शंकर महाराज मैं आचार्य कमल कृष्णपुरी ਤੁਹਾਨੂੰ श्री अचलेश्वर धाम ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੁਸੀਂ ਜਿਸ ਪਵਨ ਸਥਾਨ ਤੇ ਖੜੇ ਹੋ ਇਸ ਪਵਨ ਸਥਾਨ ਦਾ ਨਾਸ਼ਟੇ ਚਲੇਸ਼ਵਰ धाम ਹੈ ਭਗਵਾਨ ਪੁល ਸ਼ੰਕਰ ਤੇ ਉਹਨਾਂ ਦੇ بیٹے ਕਾਰ्तिक ਮਹਾਰਾਜ ਦਾ ਜੇ ਮੁੱਖ ਸਥਾਨ ਹੈ ਸਤਿਯੁਗ ਦੇ ਵੇਲੇ ਜਦੋਂ ਭਗਵਾਨ ਪੁਲੇਸ਼ੰਕਰ ਜੀ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਕਿਹਾ ਸੀਗਾ ਕਿ ਜਿਹੜਾ ਪਹਿਲੇ ਪ੍ਰਦਰਸ਼ਨਾ ਕਰਕੇ ਆਏਗਾ ਉਹਨੂੰ ਰਾਜਗਦੀ ਮਿਲੇਗੀ ਕਾਰਤਿਕ ਮਹਾਰਾਜ ਉਸ ਵੇਲੇ ਇੱਥੇ ਆਏ ਸੀਗੇ ਪਰ ਭਗਵਾਨ ਪੁਲੇਸ਼ੰਕਰ ਜੀ ਉਸ ਤੋਂ ਵੀ ਪਹਿਲੇ ਇੱਕ ਵਾਰ ਇੱਥੇ ਆ ਚੁੱਕੇ ਸਨ ਸਤਯੁਗ ਦੇ ਵੇਲੇ ਜਦੋਂ ਤਾਰਕਾਸੁਰ ਨਾਮ ਦਾ ਰਾਖਸ਼ ਹੋਇਆ ਸਤਯੁਗ ਦੇ ਵੇਲੇ ਜਦੋਂ ਤਾਰਕਾਸੁਰ ਨੇ ਭਗਵਾਨ ਪੁਲੇਸ਼ੰਕਰ ਜੀ ਤੋਂ ਬਸਿਆ ਕਰਕੇ ਕਿਹਾ ਕਿ ਮੈਨੂੰ ਅਮਰ ਹੋਣ ਦਾ ਵਰ ਦਿਓ ਤਾਂ ਭਗਵਾਨ ਪੁਲੇਸ਼ੰਕਰ ਨੇ ਕਿਹਾ ਕਿ ਅਮਰ ਹੋਣ ਦਾ ਵਰਤਨ ਨਹੀਂ ਦਿੱਤਾ ਜਾ ਸਕਦਾ ਪਰ ਮੈਂ ਤੈਨੂੰ ਇਹ ਵਰ ਦਿੰਦਾ ਹਾਂ ਕਿ ਤੈਨੂੰ ਪੰਜ ਮੁਖთა ਕੋਈ ਨਹੀਂ ਮਾਰ ਸਕੇਗਾ ਤਾਰਕਾ ਸੂਰੇ ਵਰਦਾਨ ਪਾ ਕੇ ਬਹੁਤ ਖੁਸ਼ ਹੋਇਆ ਕਿਉਂਕਿ ਉਸ ਵੇਲੇ ਪੰਜ ਮੁਖ ਕੇਵਲ ਭਗਵਾਨ ਪੋਲੇ ਸ਼ੰਕਰ ਦੇ ਸੀ ਇਸ ਤੋਂ ਜ਼ਿਆਦਾ ਮੁਖ ਕਿਸੇ ਦੇ ਵੀ ਨਹੀਂ ਸਨ ਤਾਰਕਾ ਸੂਰ ਨੇ ਸਾਰੇ ਦੇਵੀ ਦੇਵਤਿਆਂ ਨੂੰ ਮਾਰਨਾ ਤੰਗ ਤੰਗ ਪੀੜ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਤਾਰਕਾ ਸੂਰ ਨੇ ਇੰਦਰ ਦੇਵਤਾ ਦਾ ਸਿੰਘਾਸਨ ਲੈ ਲਿਆ ਤਾਂ ਇੰਦਰ ਦੇਵਤਾ ਖੁਸ਼ ਇੰਦਰ ਦੇਵਤਾ ਬ੍ਰਹਮਾ ਜੀ ਕੋਲ ਗਏ ਬ੍ਰਹਮਾ ਜੀ ਜੋ ਕੋਲ ਜਾ ਕੇ ਉਹਨਾਂ ਨੇ ਕਿਹਾ ਕੀ ਤਾਰਕਾਸੁਰ ਨੂੰ ਮਾਰਨਾ ਪਏਗਾ ਤਾਂ ਬ੍ਰਹਮਾ ਜੀ ਨੇ ਕਿਹਾ ਕਿ ਤੁਸੀਂ ਵਿਸ਼ਨੂੰ ਜੀ ਕੋਲ ਜਾਓ ਵਿਸ਼ਨੂੰ ਜੀ ਇਹਦੇ ਨਾਲ ਯੁੱਧ ਕਰਨਗੇ ਜਦੋਂ ਵਿਸ਼ਨੂੰ ਜੀ ਨੇ ਬਹੁਤ ਸਾਲਾਂ ਤੱਕ ਯੁੱਧ ਕੀਤਾ ਤੇ ਇਹਨੂੰ ਹਰਾ ਨਹੀਂ ਪਾਏ ਬ੍ਰਹਮਾ ਵਿਸ਼ਨੂੰ ਜੀ ਨੇ ਕਿਹਾ ਕਿ ਭਗਵਾਨ ਪੁល ਸ਼ੰਕਰ ਦਾ ਵਿਆਹ ਜੇ ਰਾਜਾ ਹਿਮਾਚਰੀ ਲੜਕੀ ਗੋਰਾ ਨਾਲ ਹੋ ਜਾਏ ਤੇ ਇਹਨਾਂ ਦਾ ਪਹਿਲਾ ਜਿਹੜਾ ਪੁੱਤਰ ਪੈਦਾ ਹੋਏਗਾ ਉਹ ਕਾਰਤਿਕ ਸਵਾਮੀ ਹੋਏਗਾ ਤੇ ਉਹੀ ਤਾਰਕਾਸੁਰ ਦਾ ਵਧ ਕਰੇਗਾ ਭਗਵਾਨ ਪੁਲੀਸ਼ੰਕਰ ਜੀ ਕੋਲ ਸਾਰੇ ਦੇਵੀ ਦੇਵਤੇ ਗਏ ਮਨਾਣ ਵਾਸਤੇ ਕਿ ਵਿਆਹ ਲਈ ਮਨ ਜਾਣ ਪਰ ਭਗਵਾਨ ਪੁਲੀਸ਼ੰਕਰ ਸਿਆਸੀ ਸਨ ਸਾਰੇ ਡਰਦੇ ਸਨ ਕਿ ਕਿਤੇ ਇਹ ਸਾਨੂੰ ਭਸਮ ਵੀ ਨਾ ਕਰ ਦੇਣ ਫਿਰ ਸਾਰੇ ਦੇਵ ਦੇਵਤੇ ਇਕੱਠੇ ਹੋ ਕੇ ਉਹਨਾਂ ਦੇ ਕੋਲ ਗਏ ਵਿਆਹ ਲਈ ਕਿਹਾ ਤੇ ਭਗਵਾਨ ਪੁਲੀਸ਼ੰਕਰ ਰਾਜੀ ਹੋ ਗਏ ਉਹ ਛੋਟੇ ਬੱਚੇ ਦਾ ਰੂਪ ਬਣਾ ਕੇ ਵਿਆਹ ਲਈ ਚਲ ਪਏ ਜਦੋਂ ਵਿਆਹ ਦੇ ਮੌਕੇ ਤੇ ਪਹੁੰਚੇ ਤੇ ਜੈਮ ਵਾਲਾ ਲੈ ਕੇ ਆਪਣੇ ਗਲੇ ਚ ਪੁਆਈ ਤਾਂ ਨੱਚਣ ਲੱਗ ਪਏ ਦੇਵੀ ਦੇਵਤਾ ਨੂੰ ਸ਼ੱਕ ਹੋ ਗਿਆ ਕਿਤੇ ਤਾਰਕਾਸੁਰ ਨਾ ਹੋਏ ਜਿਹੜਾ ਭਗਵਾਨ ਦੇ ਪੇਸ਼ ਵਿੱਚ ਆਇਆ ਹੈ ਉਹ ਸਾਰੇ ਦੇਵੀ ਦੇਵਤੇ ਉਹਨਾਂ ਦੇ ਮਗਰ ਦੌੜ ਪਏ ਉਹਨਾਂ ਨੂੰ ਮਾਰਨ ਵਾਸਤੇ ਉਹ ਦੋਡੇ ਤੋਂ ਅੱਡੇ ਸੰਧਿਆ ਹੋ ਗਈ ਤੇ ਭਗਵਾਨ ਪੁਲੇ ਸ਼ੰਕਰ ਬੱਚੇ ਦੇ ਰੂਪ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਦੇਹ ਸੀਗੀ ਉਹਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਿਤ ਕਰ ਦਿੱਤਾ ਦੇਵੀ ਦੇਵਤੇ ਸਮਝ ਗਏ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ ਆਪਣੇ ਆਪ ਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰਨ ਦੀ ਜਿਹੜੀ ਕਲਾ ਹੈ ਉਹ ਕੇਵਲ ਭਗਵਾਨ ਪੁਲੇ ਸ਼ੰਕਰ ਕੋਲ ਹੈ ਉਹਨਾਂ ਨੇ ਸਰੋਵਰ ਖੋਦਿਆ ਜਿਹੜਾ ਸਾਡੇ ਤੁਸੀਂ ਮੰਦਿਰ ਦੇ ਬੈਕ ਸਾਈਡ ਸਰੋਵਰ ਦੇਖ ਰਹੇ ਹੋ ਇਹ ਸਰੋਵਰ ਦੇਵੀ ਦੇਵਤਿਆਂ ਦੁਆਰਾ ਉਦੋਂ ਖੋਦਿਆ ਗਿਆ ਸੀਗਾ ਭਗਵਾਨ ਪੁਲੇ ਸ਼ੰਕਰ ਨੂੰ ਯਾਦ ਕੀਤਾ ਭਗਵਾਨ ਪੁਲੇ ਸ਼ੰਕਰ ਪ੍ਰਸੰਨ ਹੋ ਖੋਸ਼ ਹੋਏ ਤੇ ਦੁਬਾਰਾ ਇਸ ਜਗ੍ਹਾ ਤੋਂ ਸ਼ਿਵਜੀ ਮਹਾਰਾਜ ਦੀ ਜਿਹੜੀ ਬਰਾਤ ਸੀਗੀ ਉਹ ਚੱਲੀ ਸੀਗੀ ਮਹਾਰਾਜ ਦਾ ਵਿਆਹ ਹੋਇਆ ਤਾਰਕੀ ਤਾਰਕ ਮਹਾਰਾਜ ਪੈਦਾ ਹੋਏ ਤੇ ਤਾਰਕ ਅਸਰ ਦਾ ਵਾਅਦਾ ਕੀਤਾ ਇਹੀ ਮੇਲਾ ਦੇਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ ਮੇਲਾ ਸ਼ੁਨਸ਼ ਵਿਰਾਸ ਦਾ ਬਾਬਾ ਚਲਵਟਾ ਲੈ ਆਈ ਇਸੇ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੀ ਹੈ ਪੂਰੇ ਪੰਜਾਬ ਦੇ ਵਿੱਚ ਇਕਲੌਤਾ ਐਸਾ ਸਥਾਨ ਹੈ ਜਿੱਥੇ ਮੰਦਿਰ ਤੇ ਗੁਰਦੁਆਰਾ ਦੋਨੋਂ ਬਿਲਕੁਲ ਨੇੜੇ ਨੇ ਤੇ ਦੋਨੋਂ ਇਤਿਹਾਸਿਕ ਨੇ ਤੁਸੀਂ ਐਸਾ ਇਸ਼ਤਾਨ ਕਿਤੇ ਵੀ ਹੋਰ ਨਹੀਂ ਦੇਖੋਗੇ। ਇਹ ਸਰੋਵਰ ਵੀ ਸੰਝਾਇਆ। ਜੀ ਬਿਲਕੁਲ ਜੀ ਇਹ ਸਰੋਵਰ ਸੰਝਾਇਆ। ਅੱਜ ਕੱਲ ਸਰੋਵਰ ਦੀ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਇੱਥੇ ਆਏ ਤੇ ਕਾਰ ਸੇਵਾ ਦੇ ਵਿੱਚ ਹਿੱਸਾ ਲے۔ ਜੈ ਸ਼ੰਕਰ ਜੈ ਮਹਾਰਾਜ। ਸਭ ਤੋਂ ਪਹਿਲਾਂ ਤੇ ਮੈਂ ਜਿਨੇ ਵੀ ਤੁਹਾਡੇ ਮੀਡੀਆ ਰਾਈ ਇਹ ਸੁਣ 파 ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭ ਰਾਤਰੀ ਦੀਆਂ। ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮਐਲਏ ਅਮਨ ਸ਼ੇਰ ਸਿੰਘ ਸ਼ਹਿਰੀ ਐਲਸੀਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਕਸ਼ਲੇਸ਼ਵਰ ਧਾਮ ਇੱਥੇ ਭੋਲੇनाथ ਜੀ ਆ ਪਹੁੰਚੇ ਸੀ ਜਦੋਂ ਕਾਰਤੀਪੂਰਵਨ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਰੋੜ ਦੇਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕਸਾਈਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮਨ ਗੁਰਦੁਆਰਾ ਸਾਹਿਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਇਹ ਇਤਿਹਾਸ ਪੁੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਇੱਕੋ ਇੱਕੋ ਇਹ ਸਰੋਵਰ ਆ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਕਿਸ ਤਰੀਕੇ ਦਾ ਹੋਏਗਾ ਤੁਹਾਡੇ ਵੱਲੋਂ ਇਸ ਸ੍ਰੀ ਤਿਹਾਨ ਨੂੰ ਕਿਵੇਂ ਬਣਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ ਚ ਬਹੁਤ ਹੀ ਮੱਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਨ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੇ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਹਾਂ ਜੀ ਇੱਥੇ ਕੀ ਕਹਿਣਾ ਚਾਹੁੰਦੇ ਲੋਕਾਂ ਨੇ ਕਹਿਣਾ ਚਾਹੁੰਦੇ ਇਸ ਤਿਹਾਨ ਦਾ ਨਹੀਂ ਇਹਣਾ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਉਹ ਚੰਗੇ ਕੰਮ ਕਰਨ ਔਰ ਜਿਹੜਾ ਪ੍ਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਧ ਤੋਂ ਵੱਧ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਣ ਗੁਰਦੁਆਰਾ ਸਹੀਬ ਵੰਡ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ ਅੱਜ ਦੀ ਸ਼ਿਵਰਾਤਰੀ ਅਪਸਰ ਦੇ ਸਾਰੇ ਦੇਸ਼ ਵਾਸੀ ਅਨੁਭੂਤ ਬੋਧ ਸੁਭ ਕਾਮਨਾ ਹੈ ਸ਼ਿਵਰਾਤਰੀ ਦਾ ਪਾਵਨ ਤਿਹਾੜਾ ਹੈ ਸ਼ੰਕਰ ਭਗਵਾਨ ਦੀ ਕਿਰਪਾ ਸਭ ਤੇ ਬਣੀ ਰਹੇ ਸਾਰੇ ਪਰਿਵਾਰ ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਦਾਨ ਅੱਜ ਦੇ ਦਿਨ ਨੇ ਭਗਤ ਸਾਰੇ ਬੜੇ ਦੂਦਾਮ ਦੇ ਨਾਲ ਮੰਦਰਾਚ ਆ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਬੋਲੇ ਸ਼ੰਕਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਹੇ ਔਰ ਮੇਰ ਭਰੇ ਹੱਥ ਭਰੇ ਰਹੇ ਅੱਜ ਦਾ ਦਿਨ ਬਸ ਬੋਲੀਸ਼ਨ ਕਰਦੇ ਚਰਨਾ ਚ ਲੱਗੀ ਉਹਨਾਂ ਦਾ ਆਸ਼ੀਰਵਾਦ ਜੀ ਨਾਲ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਧੱਤੀ ਦੇ ਨਾਲ ਉਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਹੈ ਆ ਸ਼ੁਰੂਆਤ ਵਿੱਚ ਸੰਬਤ ਦੀ ਸ਼ੁਕਾਮਨਾ ਹੈ ਔਰ ਜੋ ਵੀ ਆਪੇ ਭਗਤ ਆਏ ਉਹਨਾਂ ਦੀ ਮਨੋ ਕਾਮਨਾ ਪਹਿਲੇ ਵੀ ਪੂਰੀ ਹੋਈ ਔਰ ਅੱਜ ਵੀ ਹੋਵੇ ਔਰ ਸਭੀ ਕਾ ਆਸ਼ੀਰਵਾਦ ਭਗਵਾਨ ਦਾ ਬਣਾਈ ਰੱਖੋ ਉਹਨਾਂ ਦਾ ਵਿਆਹ ਤੁਹਾਡਾ ਵਿਆਹ ਨਵਾਂ ਕੀ ਕਹਾਣਾ ਕਰਦੇ ਹੋ ਮੈਂ ਕਹਿੰਦੀ ਹਾਂ ਕਿ ਭਗਵਾਨ ਜਿਵੇਂ 파ਤੋ ਤੇ ਸ਼ਿਵ ਜੀ ਦੀ ਜੋੜੀ ਹੈ ਵੈਸੇ ਹੀ ਮੇਰੀ ਤੇ ਬੰਗਾਨੀ ਹਮ ਦੋਨੋਂ ਦੀ ਬਣਾਈ ਹੈ ਸਾਡੀ ਜੋੜੀ ਬਹੁਤ ਅੱਛੇ ਨਾਲ ਆਈ ਹੈ ਔਰ ਐਸੇ ਹੀ ਅੱਛੀ ਜੋੜੀਆਂ ਬਣਦੀ ਰਹਿਣ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ ਭਗਵਾਨ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾ ਸ਼ੇਪ ਹੋਲੇ ਦੇ ਵਿਆਹ ਦੀ ਸ਼ੀਵ ਰਾਤਰੀ ਦੀ ਜੀ ਸਭ ਸੰਗਤ ਮਨਾ ਰਹੇ ਹੋ ਤੁਸੀਂ ਇਹ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ ਬੋਦਰ ਸਰਦਨ ਨਾਲ ਆਪਾਂ ਅੱਗੇ ਵੀ ਅਮਰ ਇਸ ਸਾਲ ਵੀ ਆ ਰਹੇ ਆ। ਇੱਤੇ ਭਾਜੀ ਬਹੁਤ ਕਰਮਾ ਵਾਲਾ ਦਿਨ ਨਾ ਕਿ ਅੱਜ ਸ਼ੁਭ ਰਾਤਰੀ ਦਾ ਦਿਹਾੜਾ ਅੱਜ ਭੋਲੇ ਨਾਥਰਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦਿਨ ਨਾਏ ਭੋਲੇ ਨਾਥਰਾ। ਇਹ ਬੜੀ ਖੁਸ਼ੀ ਵਾਲੀ ਗੱਲ ਆ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਨੇ ਲੱਗੀ ਹੋਈ ਏ। ਕਿ ਸੰਗਤਾਂ ਇਹ ਚੀਜ਼ ਨੂੰ ਬੜਾ ਮਤਲਬਕ ਸੋਚਦੇ ਪਈਆਂ ਕਿ ਅੱਜ ਰੌਣਕਾਂ ਕਾ ਯਾ ਲੱਗੀ। ਕਿਸਤੇ ਕਿਤੇ ਚਾਰ ਸਾਲ ਹੁੰਦੀ ਆ ਬਾਜ਼ਾਰਾਂ ਵਿੱਚ। ਬਾਜ਼ਾਰਾਂ ਵਿੱਚ ਭਾਜੀ ਬੋਦਰ ਰੌਣਕ ਹੈ ਇਸ ਟਾਈਮ ਤਾਂ। ਅੱਜ ਰਾਤ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਨਾ ਕਿ ਬਹੁਤ ਹੀ ਬੰਤਾ ਅੱਜ ਕਰ ਦਿੱਤੀ ਅਸੀਂ ਆਪ ਖੁੱਦ ਅੱਜ ਸਵੇਰ ਦੇ 2 ਵਜੇ ਉੱਠੇ ਤੇ ਆ ਅੱਜ ਸਵੇਢੀ ਤਿਆਰੀ ਕਰਦੇ ਪਹਿਲਾਂ ਲੰਗਰ ਦੀ ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਹਾਂਜੀ ਅੱਜ ਕੀ ਨਾਮ ਕੋਲ ਮੇਰਾ ਨਾਮ ਸੁਸ਼ਾਨਾ ਭੱਟਿਆ ਮੈਂ ਸੱਚੇ ਮਾਦੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਚਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਵਾ ਨਤਮਸਤਕ ਹੋਣ ਆਨਾ ਵਾ ਬਾਕੀ ਭੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਬਣੀ ਰਹੇ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼